ਅੰਮ੍ਰਿਤਸਰ ਦੇ ਮਸ਼ਹੂਰ ਤਾਰਾਂ ਵਾਲੇ ਪੁਲ ਤੇ ਪਹੁੰਚੇ ਸੰਸਦ GurjeetSingh Aujla, ਸਫਾਈ ਅਭਿਆਨ ਕੀਤਾ ਸ਼ੁਰੂ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੰਸਦ ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਦੇ ਤਾਰਾਂ ਵਾਲੇ ਪੁਲ ਤੇ ਪਹੁੰਚਦੇ ਹਨ, ਕਿਉਂਕਿ ਉੱਥੇ ਬਹੁਤ ਗੰਦਗੀ ਫੈਲੀ ਹੋਈ ਹੈ, ਕਿਉਂਕਿ ਆਮ ਲੋਕ ਇਸ ਨਹਿਰ ਦੇ ਵਿੱਚ ਕੂੜਾ ਕਰਕਟ ਸੁੱਟ ਕੇ ਚਲੇ ਜਾਂਦੇ ਹਨ, ਜਿਸ ਤੋਂ ਬਾਅਦ ਇੱਥੇ ਕਾਫੀ ਗੰਦਗੀ ਦਿਖਾਈ ਦੇ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਸੰਸਦ ਗੁਰਜੀਤ ਸਿੰਘ ਔਜਲਾ ਵੱਲੋਂ ਇਸ ਨਹਿਰ ਦੇ ਵਿੱਚ ਸਫਾਈ ਅਭਿਆਨ ਸ਼ੁਰੂ ਕੀਤਾ ਜਾਂਦਾ ਹੈ ਅਤੇ ਲੋਕ ਇਸ ਨਹਿਰ ਦੀ ਸਾਫ਼ ਸਫਾਈ ਕਰ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਲੋਕ ਇਸ ਨਹਿਰ ਦੇ ਵਿੱਚ ਉਤਰ ਕੇ ਕੂੜੇ ਕਰਕਟ ਨੂੰ ਖਤਮ ਕਰ ਰਹੇ ਹਨ, ਕਿਉਂਕਿ ਆਮ ਲੋਕ ਜਦੋਂ ਇੱਥੋਂ ਗੁਜ਼ਰਦੀ ਹੈ ਤਾਂ ਇਸ ਨਹਿਰ ਤੇ ਖਲੋ ਕੇ ਇਸ ਨਹਿਰ ਦੇ ਵਿੱਚ ਕੂੜਾ ਸੁੱਟ ਦਿੰਦੀ ਹੈ, ਜਿਸ ਤੋਂ ਬਾਅਦ ਜਦੋਂ ਨਹਿਰ ਦਾ ਪਾਣੀ ਸੁੱਕਦਾ ਹੈ ਤਾਂ ਇੱਥੇ ਕੂੜਾ ਇਕੱਠਾ ਹੋ ਜਾਂਦਾ ਹੈ, ਜਿਸ ਦੇ ਚਲਦੇ ਕਈ ਬਿਮਾਰੀਆਂ ਵੀ ਲੱਗ ਸਕਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਇਸ ਪੁਲ ਦੇ ਨਜ਼ਦੀਕ ਇੱਕ ਸਟਰੀਟ ਵੀ ਬਣੀ ਹੋਈ ਹੈ, ਜਿੱਥੇ ਕਿ ਪਰਿਵਾਰ ਆ ਕੇ ਘੁੰਮਦੇ ਵੀ ਹਨ, ਕਿਉਂਕਿ ਇਸ ਨਹਿਰ ਦੇ ਵਿੱਚ ਕਾਫੀ ਗੰਦਗੀ ਅਤੇ ਲੋਕ ਇੱਥੇ ਆਉਣ ਤੋਂ ਵੀ ਗੁਰੇਜ਼ ਕਰਦੇ ਹਨ, ਕਿਉਂਕਿ ਇਸ ਜਗ੍ਹਾ ਤੇ ਕਾਫੀ ਗੰਦਗੀ ਦਿਖਾਈ ਦੇ ਰਹੀ ਹੈ, ਜਿਸ ਨੂੰ ਖਤਮ ਕਰਨ ਦੇ ਲਈ ਅੱਜ ਸੰਸਦ ਗੁਰਜੀਤ ਸਿੰਘ ਔਜਲਾ ਪੁਲ ਤੇ ਪਹੁੰਚਦੇ ਹਨ ਅਤੇ ਨਹਿਰ ਤੋਂ ਗੰਦਗੀ ਖਤਮ ਕਰ ਰਹੇ ਹਨ ਅਤੇ ਉਹਨਾਂ ਨੇ ਲੋਕਾਂ ਨੂੰ ਵੀ ਗੁਜ਼ਾਰਿਸ਼ ਕੀਤੀ ਹੈ ਕਿ ਇਸ ਨਹਿਰ ਦੇ ਵਿੱਚ ਕੂੜਾ ਨਾ ਸੁੱਟਿਆ ਜਾਵੇ, ਕਿਉਂਕਿ ਇਸ ਤੇ ਆਓ ਸੁਣਦੇ ਹਾਂ ਸੰਸਦ ਗੁਰਜੀਤ ਸਿੰਘ ਔਜਲਾ ਦਾ ਇਸ ਪੂਰੇ ਵਾਕਿਏ ਉੱਤੇ ਕੀ ਕਹਿਣਾ ਹੈ।
ਨਹੀਂ, ਬਿਆਨ ਤੁਹਾਡੇ ਸਾਹਮਣੇ ਹੀ ਕਰਦੇ ਪਏ।
ਅੱਜ ਜਿਹੜੀ ਨਹਿਰ ਹੈ ਆਪਣੇ ਅੰਮ੍ਰਿਤਸਰ 'ਚ, ਜਿਹੜੀ ਨਾਰਥ ਸਾਈਡ ਤੇ ਪੈਂਦੀ, ਉੱਤਰਲੇ ਪਾਸੇ ਤੇ, ਜਿਹੜੀ ਵੱਲੇ ਵੇਰਕੇ ਦੇ ਲਾਗੋਂ ਦੀ, ਵੱਲੇ ਦੇ ਲਾਗੋਂ ਦੀ ਲੰਘਦੀ ਹੈ ਔਰ ਕੋਟ ਮੇਤ ਸਿੰਘ ਇੱਧਰ ਸਾਰੇ ਏਰੀਏ 'ਚ ਹੁੰਦੀ ਹੋਈ ਜਾਂਦੀ ਹੈ। ਇਹ ਅੱਪਰ ਬਾਰੀ ਲੋਅਰ ਸੈਕਸ਼ਨ ਹੈ ਔਰ ਇਹਦੇ 'ਚ ਪਿਛਲੇ ਦਿਨੀ ਖਬਰਾਂ ਲੱਗੀਆਂ, ਸੋਨੂ ਜੀ ਨੇ, ਸਰਬਜੀਤ ਹੁਣਾਂ ਨੇ, ਇਹਨਾਂ ਨੇ ਬੜੀ ਵਧੀਆ ਇੱਥੋਂ ਲੰਘ ਰਹੇ ਸੀ ਤੇ ਇਹਨਾਂ ਦਾ ਜਦੋਂ ਧਿਆਨ ਪਿਆ, ਕਿਸੇ ਕਾਰਨ ਕਰਕੇ ਰੁਕੇ, ਇਹਨਾਂ ਉਸੇ ਵੇਲੇ ਇੱਥੇ ਮੀਡੀਆ ਸੱਦ ਕੇ ਖਬਰ ਲਵਾਈ ਵੀ ਵੇਖੋ ਕਿੰਨਾ ਨਰਕ ਹੈ। ਕੁਝ ਲੋਕਾਂ ਨੇ ਅਪਰੋਚ ਵੀ ਇਹਨਾਂ ਤੱਕ ਕੀਤਾ ਕਿ ਆ ਕੇ ਵੇਖੋ ਕਿ ਇੱਥੇ ਹਾਲਾਤ ਕੀ ਹੈ, ਇੰਨੀ ਸਮੈਲ ਹੈ ਔਰ ਲੋਕ ਕੂੜਾ ਨਹਿਰ 'ਚ ਸੁੱਟੀ ਜਾਂਦੇ ਨੇ। ਸੋ ਮੈਂ ਉਸੇ ਵੇਲੇ ਹੀ ਇਹਦਾ ਸੰਗਿਆਨ ਲਿਆ ਔਰ ਮੈਂ ਡੀ ਸਾਹਿਬ ਦੇ ਧਿਆਨ 'ਚ ਲਿਆਂਦਾ, ਕਮਿਸ਼ਨਰ ਕਾਰਪੋਰੇਸ਼ਨ ਦੇ ਧਿਆਨ 'ਚ ਵੀ ਲਿਆਂਦਾ ਔਰ ਡੀ ਸਾਹਿਬ ਨੇ ਕੱਲ੍ਹ ਅਜੇ ਉਹਨਾਂ ਦੇ ਧਿਆਨ ਪਰਸੋਂ ਲਿਆਂਦਾ ਸੀ ਔਰ ਕੱਲ੍ਹ ਜਿਹੜੀ ਆ, ਕੱਲ੍ਹ ਦੀ ਸਫਾਈ ਮੁਹਿੰਮ ਜਿਹੜੀ ਹੈ ਇੱਥੇ ਚੱਲ ਰਹੀ ਹੈ। ਇਰੀਗੇਸ਼ਨ ਡਿਪਾਰਟਮੈਂਟ ਦੇ ਜਿਹੜੇ ਇਸ ਵੇਲੇ ਇੱਥੇ ਜੇਈ ਨੇ ਐਸਡੀਓ ਨੇ, ਉਹ ਕਹਿੰਦੇ ਕਿ ਅਸੀਂ ਸਾਰਾ ਇਹਦਾ ਪ੍ਰੋਜੈਕਟ ਦੇਖ ਲਿਆ ਹੈ, ਕੁਝ ਮਨਰੇਗਾ ਤੋਂ ਠੀਕ ਕਰਾਵਾਂਗੇ ਔਰ ਜਿਹੜਾ ਸਫਾਈ ਦਾ ਪ੍ਰਬੰਧ ਹੈ ਉਹ ਕਰਾ ਦੇਣਗੇ ਇੱਕ ਵਾਰ, ਔਰ ਕੋਸ਼ਿਸ਼ ਕਰਨਗੇ ਕਿ ਇਹਨੂੰ ਗਰਿੱਲਾਂ ਲਾ ਕੇ ਥੋੜ੍ਹਾ ਜਿਹਾ ਏਰੀਆ ਜਿਹੜਾ ਉੱਚਾ ਕੀਤਾ ਜਾਵੇ। ਪਰ ਮੈਂ ਕਹਿਣਾ ਚਾਹੁੰਦਾ ਕਿ ਦੇਖੋ, ਪਵਿੱਤਰ ਪਾਣੀ, ਪਵਿੱਤਰ ਆਬੋ ਹਵਾ, ਜਿੱਥੇ ਸਰਕਾਰਾਂ ਦਾ ਕੰਮ ਹੈ, ਕਿ ਸਾਡੀਆਂ ਜ਼ਿੰਮੇਵਾਰੀਆਂ ਨਹੀਂ ਜਿਹੜੇ ਸ਼ਹਿਰ 'ਚ ਰਹਿ ਰਹੇ ਹਾਂ। ਅੱਜ ਸਾਰੇ ਹਾਰ, ਫੁੱਲ, ਕੱਚ, ਤੁਸੀਂ ਜਿਹੜੀ ਵੀ ਚੀਜ਼ ਘਰ ਦੇ ਵਿੱਚ ਤੁਸੀਂ ਨਹੀਂ ਰੱਖਣਾ ਚਾਹੁੰਦੇ, ਉਹ ਲਿਆ ਕੇ ਨਹਿਰ 'ਚ ਸੁੱਟ ਦਿੰਦੇ ਜੇ। ਕਦੀ ਸੋਚਿਆ ਕਿ ਤੁਹਾਡੇ ਬੱਚਿਆਂ ਦਾ ਭਵਿੱਖ ਕੀ ਹੋਊਗਾ? ਕਾਫੀ ਜਗ੍ਹਾ 'ਤੇ ਵੇਖੋ, ਮੰਦਰਾਂ ਦੇ ਵਿੱਚ ਕਈ ਜਿਹੜੀਆਂ ਮੂਰਤੀਆਂ ਟੁੱਟੀਆਂ, ਉਹ ਵੀ ਇੱਥੇ ਸੁੱਟੀ ਜਾਂਦੇ ਨੇ। ਆਪਾਂ ਅੰਧ ਵਿਸ਼ਵਾਸ 'ਚ ਕਿਉਂ ਇੰਨੇ ਪਏ ਆ? ਇੰਨਾ ਪਵਿੱਤਰ ਸ਼ਹਿਰ ਹੋਵੇ, ਗੁਰੂ ਦੀ ਨਗਰੀ ਹੋਵੇ, ਏਡੇ ਸੋਹਣੇ ਗੁਰੂ ਦੇ ਧਾਮ ਹੋਣ ਇੱਥੇ, ਹਰਿਮੰਦਰ ਸਾਹਿਬ, ਦੁਰਗਿਆਣਾ ਤੀਰਥ, ਬਾਲਮੀਕ ਤੀਰਥ, ਵੱਡੇ ਵੱਡੇ ਚਰਚਿਸ ਹੋਣ, ਔਰ ਇੰਨੀ ਪਵਿੱਤਰ ਜਗ੍ਹਾ ਦੇ ਉੱਤੇ ਵੀ ਅੰਧ ਵਿਸ਼ਵਾਸ ਇੰਨਾ ਹੋਵੇ, ਬੜੇ ਦੁੱਖ ਦੀ ਗੱਲ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਜਿਹੜੇ ਲੋਕ ਇਹ 'ਚ ਪਾਣੀ 'ਚ ਆ ਕੇ ਸੁੱਟਦੇ ਨੇ ਇਸ ਨਹਿਰ ਦੇ ਵਿੱਚ, ਕਿ ਤੁਸੀਂ ਆਪਣੇ ਆਪ ਨੂੰ ਠੀਕ ਕਰ ਲਓ, ਨਹੀਂ ਤਾਂ ਤੁਹਾਡੇ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਕਿਉਂਕਿ ਸਾਡਾ ਫਰਜ਼ ਬਣਦਾ ਆ ਆਪਣੇ ਜਿਹੜਾ ਬੱਚੇ ਨੇ, ਸਾਡਾ ਫਿਊਚਰ ਹੈ, ਉਹਨਾਂ ਵਾਸਤੇ ਆਬੋ ਹਵਾ ਸਾਫ਼ ਸੁਥਰੀ ਰੱਖੀਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਜੇ ਪਾਣੀ ਇਸ ਪਵਿੱਤਰ ਧਰਤੀ ਦੇ ਪਵਿੱਤਰ ਸਰੋਵਰਾਂ ਦਾ ਤੁਸੀਂ ਇੰਨਾ ਗੰਦਾ ਕਰਨਾ, ਤੇ ਨਾ ਤੇ ਤੁਸੀਂ ਆਪਣੇ ਬੱਚਿਆਂ ਦੇ ਜੇ, ਨਾ ਤੁਸੀਂ ਆਪਣੇ ਪਰਿਵਾਰ ਦੇ ਜੇ, ਨਾ ਤੁਸੀਂ ਕਿਸੇ ਸਮਾਜ ਦੇ ਜੇ। ਤੁਸੀਂ ਆਪਣੇ ਆਪ ਨੂੰ ਠੀਕ ਕਰ ਲਓ, ਨਹੀਂ ਤਾਂ ਸਖਤ ਕਾਰਵਾਈਆਂ ਤੁਹਾਡੇ ਤੇ ਹੋਣਗੀਆਂ। ਬਾਕੀ ਜਿੱਥੇ ਤੱਕ ਇਹਨੂੰ ਠੀਕ ਕਰਨ ਦਾ ਕੰਮ ਹੈ, ਉਹ ਅਸੀਂ ਇਹਨੂੰ ਸਮੇਂ-ਸਮੇਂ ਤੇ ਜ਼ਰੂਰ ਕੋਸ਼ਿਸ਼ ਕਰਾਂਗੇ, ਪਰ ਇਹਦੇ ਨਾਲੋਂ ਨਹਿਰ ਜਿੰਨੀ ਗੰਦੀ, ਉਹਦੇ ਨਾਲੋਂ ਜਿੰਨਾ ਮਾਨਸਿਕਤਾ ਗੰਦੀ ਹੈ, ਜਿਹੜੇ ਲੋਕ ਇਹ 'ਚ ਗੰਦ ਸੁੱਟ ਕੇ ਜਾਂਦੇ ਆ, ਇਹ ਇਹਦੇ ਨਾਲ ਵੀ ਗੰਦੀ ਮਾਨਸਿਕਤਾ ਵਾਲੇ ਲੋਕ ਨੇ। ਮੈਂ ਉਹਨਾਂ ਨੂੰ ਕਹੂੰਗਾ ਕਿ ਤੁਸੀਂ ਆਪਣੇ ਆਪ ਨੂੰ ਠੀਕ ਕਰ ਲਓ, ਨਹੀਂ ਤੇ ਸਖਤ ਕਾਰਵਾਈ ਹੋਏਗੀ ਤੁਹਾਡੇ ਤੇ।
ਸਰ, ਜੇਸੀਬੀ ਤੋਂ।
ਕੁਛ ਜੇਸੀਬੀ ਤੋਂ ਹੋਊਗਾ, ਕੁਛ ਮਨਰੇਗਾ ਤੋਂ ਇਹਦੀ ਕੋਈ ਸਕੀਮ ਬਣਾ ਕੇ ਮੈਨੂਅਲੀ ਵੀ ਕੀਤਾ ਜਾਏਗਾ, ਕਿਉਂਕਿ ਜਿੱਥੇ ਜੇਸੀਬੀ ਜਾ ਸਕਦੀ ਹੈ ਉੱਥੇ ਜੇਸੀਬੀ ਤੋਂ ਹੋਏਗਾ, ਜਿੱਥੇ ਜੇਸੀਬੀ ਨਹੀਂ ਜਾ ਸਕਦੀ ਉੱਥੇ ਫਿਰ ਮੈਨੂਅਲੀ ਕਰਨਾ ਪਏਗਾ।